ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ ਹਾਏ। ਸ਼ੁਰੂ ਬਚਪਨ ਤੋਂ ਸਕੂਲ ਸਮੇਂ ਤੋਂ ਸ਼ੌਕ ਵੱਧਦਾ ਗਿਆ, ਹੌਲੀ ਹੌਲੀ ਵੱਧਦਾ ਗਿਆ।
ਜੀ, ਹੂੰ
ਕਿਤੇ ਨਾਟਕ ਕਰ, ਕਿਤੇ ਗੀਤ ਲਿਖ, ਕਿਤੇ ਕੱਪੜੇ, ਸਾਖਰਤਾ ਦਾ ਚੱਲਦਾ ਹੁੰਦਾ ਸੀ।
ਹੂੰ
ਉਹਦੇ 'ਚ ਸੇਵਾ ਵੀ ਕੀਤੀ ਲੋਕਾਂ ਦੀ, ਬਹੁਤ ਸਾਰਿਆਂ ਦੀ, ਅਨਪੜ੍ਹਾਂ ਨੂੰ ਪੜ੍ਹਾਉਣ ਦੀ।
ਜੀ।
ਆਪਣੇ ਬਚਪਨ ਤੋਂ ਲੈ ਕੇ ਜਦੋਂ ਤੋਂ ਮੈਂ ਸ਼ੁਰੂ ਕੀਤੀ ਹੈ ਤੇ ਮੈਂ ਮੰਨਦਾ ਜਨਾਬ ਉਸਤਾਦ ਦੁਰਗਾ ਰੰਗੀਲਾ ਸਾਹਿਬ ਨੂੰ।
ਹੂੰ ਹੂੰ ਹੂੰ
ਯਾਨੀ ਕਿ ਵਧੀਆ ਗੱਡੀ ਲਈ ਤੇ ਵਧੀਆ ਚੱਲ ਗਈ ਸੀ। ਤੇ ਸਾਡੇ ਵਿੱਚ ਬੰਦਾ ਇਹੋ ਜਿਹਾ ਵੜਿਆ ਵਿੱਚ ਜਿਹਨੇ ਸਾਡੇ ਪਰਿਵਾਰ ਨੂੰ ਨਾ, ਮੇਰੇ ਬੱਚਿਆਂ ਨੂੰ, ਪਰਿਵਾਰ ਨੂੰ ਮੇਰੇ ਨੂੰ ਐ ਖੇਡ ਕੇ ਰੱਖ।
ਹੂੰ।
ਸਾਲ ਸੋਲ੍ਹਵਾਂ ਚੜ੍ਹੀ ਜਵਾਨੀ, ਹੋ ਗਈ ਸੱਜਣਾ ਅੱਖ ਮਸਤਾਨੀ। ਲੱਭਦਾ ਏ ਕੋਈ ਹਾਣੀ ਹਾਣ ਦਾ, ਲੱਭਦਾ ਏ ਕੋਈ ਹਾਣੀ ਹਾਣ ਦਾ, ਮੇਰਾ ਹੁਸਨ ਕੁਵਾਰਾ ਵੇ ਬਾਤਾਂ ਪਿਆਰ ਦੀਆਂ, ਆ ਪਾਈਏ ਦਿਲਦਾਰਾ ਵੇ ਬਾਤਾਂ ਇਸ਼ਕ ਦੀਆਂ।
ਦੋਸਤੋ, ਤੁਸੀਂ ਜੁੜੇ ਹੋਏ ਹੋ ਸੰਘਰਸ਼ ਦਾ ਸਟਰਗਲ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਸੁਖਪ੍ਰੀਤ ਮੌੜ। ਦੋਸਤੋ, ਅਸੀਂ ਲਗਾਤਾਰ ਸਾਡੇ ਚੈਨਲ ਦੇ ਉੱਪਰ ਜਿਹੜੇ ਵੀ ਬੰਦੇ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਕੰਮ ਕਰਦੇ ਆ, ਉਹਦੇ ਲਈ ਸੰਘਰਸ਼ ਕਰਦੇ ਆ, ਕਿਤੇ ਨਾ ਕਿਤੇ ਬਹੁਤ ਸਾਰੇ ਬੰਦੇ ਸਫਲ ਹੋ ਜਾਂਦੇ ਆ, ਬਹੁਤ ਸਾਰੇ ਬੰਦੇ ਸਫਲ ਨਹੀਂ ਹੁੰਦੇ। ਤਾਂ ਅਸੀਂ ਉਹਨਾਂ ਵੱਖ-ਵੱਖ ਵਿਅਕਤੀਆਂ ਦੀਆਂ ਕਹਾਣੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਆ, ਉਹਨਾਂ ਦੇ ਕਿੱਤੇ ਦੀ ਕਹਾਣੀ ਹੋਵੇ। ਤਾਂ ਅੱਜ ਇਸ ਟਾਈਮ ਅਸੀਂ ਮੇਰੇ ਪਿੰਡ ਬੈਠੇ ਆ। ਮੇਰੇ ਪਿੰਡ ਦਾ ਇੱਕ ਬਾਈ ਪਿਛਲੇ ਲੰਬੇ ਸਮੇਂ ਤੋਂ ਆ ਜਿਹੜਾ ਉਹ ਗਾਇਕੀ ਦੇ ਵਿੱਚ ਆ, ਪਰ ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਬਹੁਤ ਸਾਰੇ ਕਾਰਨ ਬਣ ਜਾਂਦੇ ਆ ਜਿਹਦੇ ਕਰਕੇ ਬੰਦਾ ਆਪਣੀ ਲਾਈਨ ਤੋਂ ਪਾਸੇ ਹੋ ਕੇ ਮਜ਼ਦੂਰੀ ਕਰਨ ਦੇ ਵਾਸਤੇ ਉਹ ਬੰਦਾ ਜਿਹੜਾ ਉਹ ਮਜਬੂਰ ਹੋ ਜਾਂਦਾ। ਤਾਂ ਅਜਿਹੀ ਇੱਕ ਕਹਾਣੀ ਤੁਹਾਡੇ ਨਾਲ ਬਾਈ ਪ੍ਰੇਮਜੀਤ ਹੋਣਾ ਦੀ ਸਾਂਝੀ ਕਰਾਂਗੇ। ਅੱਜ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਉਹਨਾਂ ਦੀ ਜ਼ਿੰਦਗੀ ਬਾਰੇ, ਗਾਇਕੀ ਬਾਰੇ। ਤਾਂ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਬਾਈ ਜੀ ਉਹਨਾਂ ਦਾ। ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ, ਜੀ ਕਿਰਪਾ ਜੀ, ਕਿਰਪਾ।
ਠੀਕ ਠਾਕ ਹੋ ਜੀ? ਅੱਛਾ ਬਾਈ, ਇੱਧਰਲੇ ਪਾਸੇ ਗਾਇਕੀ ਵਾਲੇ ਜਦੋਂ ਤੁਸੀਂ ਸ਼ੁਰੂ ਕੀਤਾ, ਕਦੋਂ ਸ਼ੁਰੂ ਕੀਤਾ ਤੇ ਕਿੱਥੋਂ ਸ਼ੁਰੂ ਕੀਤਾ?
ਸ਼ੁਰੂ ਬਚਪਨ ਤੋਂ ਸਕੂਲ ਸਮੇਂ ਤੋਂ
ਜੀ। ਹੂੰ
ਤੇ ਚੱਲਦਾ ਆਇਆ,
ਠੀਕ ਹੈ।
ਸ਼ੌਕ ਵੱਧਦਾ ਗਿਆ, ਹੌਲੀ ਹੌਲੀ ਵੱਧਦਾ ਗਿਆ। ਕਿਤੇ ਨਾਟਕ ਕਰ, ਕਿਤੇ ਗੀਤ ਲਿਖ, ਕਿਤੇ ਕੱਪੜੇ, ਸਾਖਰਤਾ ਦਾ ਚੱਲਦਾ ਹੁੰਦਾ ਸੀ।
ਹੂੰ
ਉਹਦੇ 'ਚ ਸੇਵਾ ਵੀ ਕੀਤੀ ਲੋਕਾਂ ਦੀ, ਬਹੁਤ ਸਾਰਿਆਂ ਦੀ, ਅਨਪੜ੍ਹਾਂ ਨੂੰ ਪੜ੍ਹਾਉਣ ਦੀ।
ਜੀ।
ਤੇ ਉਹ ਨਾ ਸਾਦੇ ਹੁੰਦੇ ਸੀ ਜਦੋਂ ਕੋਈ ਉਹਨਾਂ ਦਾ ਪ੍ਰੋਗਰਾਮ ਹੁੰਦਾ ਸੀ, ਉੱਥੇ ਵੀ ਸਟੇਜਾਂ ਲੱਗਦੀਆਂ ਸੀ, ਉੱਥੇ ਗੀਤ ਗਾਉਣੇ ਸਾਖਰਤਾ ਬਾਰੇ, ਅਨਪੜ੍ਹਤਾ ਬਾਰੇ।
ਹੂੰ ਹੂੰ
ਤੇ ਬਸ ਵੱਧਦਾ ਗਿਆ ਹੌਲੀ ਹੌਲੀ। ਵੱਡੀਆਂ ਸਟੇਜਾਂ ਤੇ, ਸਟੇਜਾਂ ਬਹੁਤ ਵੱਡੀਆਂ ਲਾਉਂਦੇ ਸੀ ਉਹ, ਵੱਡੀਆਂ ਸਟੇਜਾਂ ਤੇ ਜਾਣ ਲੱਗ ਗਏ।
ਹੂੰ
ਬਸ ਇੱਦਾਂ ਹੀ ਉਹ ਕਹਿੰਦੇ ਹੁੰਦੇ ਸੰਗ ਲਹਿੰਦੀ ਗਈ ਤੇ ਜ਼ਿਆਦਾ ਚੱਲਦਾ ਗਿਆ ਕੰਮ।
ਠੀਕ ਹੈ। ਅੱਛਾ ਬਈ, ਅਹ ਕਹਿੰਦੇ ਹੁੰਦੇ ਆ ਵੀ ਕੋਈ ਵੀ ਕੰਮ ਕਰਨ ਦੇ ਲਈ ਇੱਕ ਉਸਤਾਦ ਜ਼ਰੂਰੀ ਹੁੰਦਾ, ਤੁਹਾਡੇ ਉਸਤਾਦ?
ਮੈਂ ਕੈਸਟ ਦੀ ਤਿਆਰੀ ਤਾਂ ਜਾਣੀ ਹੋਰਾਂ ਤੋਂ ਕੀਤੀ, ਮੈਂ ਆਪਣੇ ਬਚਪਨ ਤੋਂ ਲੈ ਕੇ ਜਦੋਂ ਤੋਂ ਮੈਂ ਸ਼ੁਰੂ ਕੀਤੀ ਹੈ ਤੇ ਮੈਂ ਮੰਨਦਾ ਜਨਾਬ ਉਸਤਾਦ ਦੁਰਗਾ ਰੰਗੀਲਾ ਸਾਹਿਬ ਨੂੰ।
ਹੂੰ। ਹੂੰ। ਹੂੰ।
ਅੱਜ ਵੀ ਯਾਨੀ ਜਿਹਨੂੰ ਆਪਾਂ ਕਦੇ ਵੀ ਅੰਦਰੋਂ ਮੰਨਣਾ, ਉਹਨਾਂ ਤੋਂ ਸਿੱਖਿਆ।
ਹੂੰ।
ਮੈਂ ਕੁਛ ਚਿਰ ਰਹਿ ਕੇ ਵੀ ਆਇਆ ਉਹਨਾਂ ਕੋਲ
ਜੀ।
ਤੇ ਕੁਛ ਮਜਬੂਰੀਆਂ ਕਾਰਨ ਫਿਰ ਮੈਨੂੰ ਆਉਣਾ ਪੈ ਗਿਆ।
ਹੂੰ।
ਮਜਬੂਰੀਆਂ ਨੇ ਮੈਨੂੰ ਲੱਦ ਦਿੱਤਾ ਸਾਰਾ,
ਜੀ।
ਮਜਬੂਰੀਆਂ ਦੇ ਕਾਰਨ ਹੀ ਲੱਦੇ ਗਏ ਆਪਾਂ।
ਹੂੰ।
ਤੇ ਕੁਛ ਚਿਰ ਉਹਨਾਂ ਕੋਲੇ ਵੀ ਰਹਿ ਕੇ ਆਇਆ ਮੈਂ, ਤੇ ਫਿਰ ਅੱਜ ਵੀ ਆਪਾਂ ਉਹਨਾਂ ਦੀ ਬਸ ਕਿਰਪਾ ਨਾਲ ਹੀ ਆ ਜੋ ਕੁਛ ਮੈਂ ਗਾਇਆ। ਮੈਂ ਆਪਣਾ ਜੋ ਕੈਸਟਾਂ ਗਾਈਆਂ, ਦੂਰਦਰਸ਼ਨ ਤੇ ਗਾਇਆ, ਮੇਰੀ ਕੈਸਟ ਵੀ ਹੋਈ, ਸੱਤ ਰੰਗ ਨੇ ਕੀਤੀ, ਪਰ ਸਾਰੀ ਉਹਨਾਂ ਦੀ ਕਿਰਪਾ ਨਾਲ ਹੀ ਜੋ ਕੁਛ ਵੀ, ਰੰਗੀਲਾ ਸਾਹਿਬ ਦੀ ਨਾਲ ਹੀ।
ਹੂੰ। ਹੂੰ। ਅੱਛਾ ਬਾਈ, ਪਹਿਲਾ ਗੀਤ ਤੁਸੀਂ ਕਦੋਂ ਕਰਕੇ ਆਏ ਹੋ? ਜਦੋਂ ਮਤਲਬ ਇਸ ਲਾਈਨ 'ਚ ਗਏ ਹੋ, ਅੱਗੇ ਵੱਧਦੇ ਗਏ ਹੌਲੀ ਹੌਲੀ, ਤਾਂ ਪਹਿਲਾ ਗੀਤ ਕਦੋਂ ਕਦੋਂ ਰਿਕਾਰਡ ਕੀਤਾ ਔਰ ਕਦੋਂ ਲੋਕਾਂ ਦੇ ਸਨਮੁਖ ਕੀਤਾ ਸੀਗਾ?
ਪਹਿਲਾ ਗੀਤ ਮੇਰਾ ਹੋਇਆ ਸੀਗਾ ਜੀ, ਪ੍ਰੋਗਰਾਮ ਚੱਲਦਾ ਹੁੰਦਾ ਦੂਰਦਰਸ਼ਨ ਦਾ, ਦੋ ਪੈਰ ਘੱਟ ਤੁਰਨਾ, ਉਹਦੇ ਵਿੱਚ ਪਹਿਲਾ ਗੀਤ ਮੇਰਾ ਉਹਦੇ ਵਿੱਚ ਹੋਇਆ ਸੀਗਾ।
ਜੀ। ਹਾਂ।
ਫਿਰ ਇੱਕ ਗੀਤ ਫਿਰ ਮੇਰਾ ਹੋਰ ਉਹਦੇ 'ਚ ਹੋਇਆ, ਦੋ ਪੈਰ ਘੱਟ ਤੁਰਨਾ 'ਚ ਦੋ ਗੀਤ ਆਏ ਮੇਰੇ ਦੂਰਦਰਸ਼ਨ ਤੇ।
ਜੀ।
ਤੇ ਫਿਰ ਉਸ ਤੋਂ ਬਾਅਦ ਫਿਰ ਮੇਰੀ ਮੈਰਿਜ ਹੋ ਗਈ
ਹਾਂ।
ਸਿੰਗਰ ਕੁੜੀ ਦੇ ਨਾਲ ਹੀ।
ਜੀ।
ਤੇ ਫਿਰ ਸਾਡਾ, ਪਹਿਲਾਂ ਮੈਂ ਡਿਊਟ ਨਹੀਂ ਗਾਉਂਦਾ ਸੀ, ਮੈਂ ਸੋਲੋ ਹੀ ਗਾਉਂਦਾ ਸੀ।
ਠੀਕ ਹੈ।
ਤੇ ਫਿਰ ਮੈਨੂੰ ਡਿਊਟ ਦਾ ਵੀ ਸਾਰੀ ਕੈਸਟ ਮੇਰੀ ਜਦੋਂ ਡਿਊਟ ਕੀਤੀ ਆ ਫਿਰ।
ਕਿੰਨੇ ਕੁ ਡਿਊਟ 'ਚ ਕਿੰਨੇ ਕੁ ਗਏ ਗੀਤ?
ਡਿਊਟ ਗੀਤ ਮੇਰੀਆਂ ਰਿਕਾਰਡਿੰਗਾਂ ਤਾਂ ਬਹੁਤ ਸਾਰੀਆਂ ਹੋ ਗਈਆਂ, ਕੈਸਟ <clears throat> ਮੁਰਜਾ ਹਾਨ ਦੀ ਏ, ਉਦੋਂ ਕੈਸਟਾਂ ਆਉਂਦੀਆਂ ਹੁੰਦੀਆਂ ਸੀ।
ਹਾਂ। ਅੱਛਾ।
ਜਿਸ ਸਮੇਂ ਅਸੀਂ ਗਾਉਣ ਲੱਗੇ ਹਾਂ ਉਦੋਂ ਲਾਈਵ ਰਿਕਾਰਡਿੰਗਾਂ ਹੁੰਦੀਆਂ ਸੀ।
ਠੀਕ ਹੈ।
ਅੱਜ ਕੱਲ੍ਹ ਤਾਂ ਕੰਪਿਊਟਰ ਤੇ ਹੋ ਰਹੀਆਂ।
ਹਾਂ ਹਾਂ।
ਉਦੋਂ ਸਾਰੇ ਮਿਊਜ਼ੀਸ਼ੀਅਨ ਜਿੰਨੇ ਵੀ, ਮੇਰੀ ਪਹਿਲੀ ਕੈਸਟ ਲਾਲ ਕਮਲ ਦੇ ਮਿਊਜ਼ਿਕ ਨਾਲ ਹੋਈ ਸੀ
ਠੀਕ ਹੈ।
ਤੇ ਸੁਪਰ ਟਰੈਕ ਸਟੂਡੀਓ ਦੇ ਵਿੱਚ
ਹਾਂ।
ਲੁਧਿਆਣੇ।
ਠੀਕ ਹੈ।
ਤੇ ਉਦੋਂ ਦੂਜੂ ਸਾਰੇ ਮਿਊਜ਼ੀਸ਼ੀਅਨ ਜਿੰਨੇ ਵੀ ਆ ਸਾਰੇ ਬਹਿੰਦੇ ਹੁੰਦੇ ਸੀ।
ਹੂੰ।
ਅੱਜ ਤਾਂ ਕੰਪਿਊਟਰ ਨਾਲ ਕਰ ਰਹੇ ਆ।
ਹਾਂ ਹਾਂ।
ਉਹਨਾਂ ਟਾਈਮ ਸਮਿਆਂ ਦੇ ਗਾਉਣੇ ਜਦੋਂ ਇਹ ਸਾਰੇ ਮਿਊਜ਼ੀਸ਼ੀਅਨ ਬਹਿੰਦੇ, ਲਾਈਵ ਲਾਈਵ ਹੁੰਦਾ ਹੁੰਦਾ ਸੀ ਉਦੋਂ।
ਹਾਂ। ਅੱਛਾ ਬਾਈ, ਅਹ ਜਿਸ ਤਰ੍ਹਾਂ ਤੁਸੀਂ ਪ੍ਰੋਗਰਾਮਾਂ ਦੇ ਨਾਮ ਗਿਣਾਏ ਵੀ ਡੀ ਡੀ ਪੰਜਾਬੀ ਦੇ ਵਿੱਚ ਤੁਸੀਂ ਗਾਉਂਦੇ ਰਹੇ, ਡਿਊਟ ਵੀ ਕੀਤਾ ਹਨਾ, ਫਿਰ ਉਧਰ ਹੀ ਲਾਈਨ ਕਿਵੇਂ ਛੁੱਟਦੀ ਆ, ਉਧਰੋਂ ਇਸ ਪਾਸੇ ਨੂੰ ਆਉਣਾ ਸਾ, ਕਿਉਂਕਿ ਬੰਦਾ ਮਿਹਨਤ ਕਰਕੇ ਅੱਗੇ ਨੂੰ ਵੱਧਦਾ, ਪਰ ਤੁਸੀਂ ਉੱਥੋਂ ਪਿੱਛੇ ਨੂੰ ਮੁੜੇ ਹੋ, ਕੀ ਕਾਰਨ ਰਿਹਾ ਬਾਈ?
ਜੀ ਜੀ ਜੀ। ਪਹਿਲਾ ਕਾਰਨ ਤਾਂ ਮੇਰੇ ਘਰ ਦੇ ਵਿੱਚ ਜਿਹੜਾ ਮੇਰਾ ਪਰਿਵਾਰਕ ਜਿਹੜਾ ਨਾ, ਮੇਰੀ ਮੈਰਿਜ ਹੋ ਗਈ, ਕੁਝ ਚਿਰ ਅਸੀਂ ਵਧੀਆ ਪ੍ਰੋਗਰਾਮ ਸਾਡੇ ਚੱਲਦੇ ਰਹੇ, ਹਰ ਰੋਜ਼ ਹੀ ਸਾਡਾ ਪ੍ਰੋਗਰਾਮ ਦੇ ਜਲੰਧਰ, ਹੁਸ਼ਿਆਰਪੁਰ ਉਧਰਲੇ ਪਾਸੇ, ਤੇ ਉਧਰਲੀ ਸਾਈਡ ਜਾਣੀ ਕਿ ਇੱਧਰਲੇ ਪਾਸੇ ਕੈਸਟ ਸਾਡੀ ਸੀ ਜਿਹੜੀ ਆਈ ਸੀਗੀ ਉਹ ਘੱਟ ਚੱਲੀ ਸੀ, ਉਧਰਲੇ ਪਾਸੇ ਜ਼ਿਆਦਾ ਚੱਲੀ ਸੀ।
ਹੂੰ ਹੂੰ
ਕੰਪਨੀ ਵੀ ਨਵੀਂ ਸੀ, ਅਸੀਂ ਵੀ ਨਵੇਂ, ਇੱਕ ਚਿਪ ਸਿਸਟਮ ਚੱਲ ਪਿਆ ਸੀ ਉਸ ਟਾਈਮ ਸਮੇਂ।
ਹੂੰ।
ਸਾਡੀ ਕੈਸਟ ਆ ਗਈ, ਉਹ ਚਿੱਪ ਸਿਸਟਮ ਚੱਲਿਆ, ਉਹਦੇ ਨਾਲ ਵੀ ਬਹੁਤ ਸਾਰਾ ਉਹ ਲੱਗ ਗਿਆ।
ਅੱਛਾ।
ਫਿਰ ਉਧਰਲੇ ਸਾਈਡ ਤੇ ਜਿਹੜਾ ਜਦੋਂ ਸਾਨੂੰ ਪਸੰਦ ਕਰਦੇ, ਪ੍ਰੋਗਰਾਮ ਸਾਨੂੰ ਹਰ ਰੋਜ਼ ਹੀ ਹੁੰਦਾ ਸੀ।
ਹੂੰ
ਰਾਤ ਨੂੰ ਅਸੀਂ ਘਰੇ ਵੜਨਾ, ਰਾਤ ਨੂੰ ਹਨੇਰੇ, ਸੁਬਾਹ ਜਾਣਾ, ਯਾਨੀ ਕਿ ਵਧੀਆ ਗੱਡੀ ਲਈ ਤੇ ਵਧੀਆ ਚੱਲ ਗਈ ਸੀ।
ਹੂੰ
ਤੇ ਸਾਡੇ ਵਿੱਚ ਬੰਦਾ ਇਹੋ ਜਿਹਾ ਵੜਿਆ ਵਿੱਚ ਜਿਹਨੇ ਸਾਡੇ ਪਰਿਵਾਰ ਨੂੰ ਨਾ, ਮੇਰੇ ਬੱਚਿਆਂ ਨੂੰ, ਪਰਿਵਾਰ ਨੂੰ ਮੇਰੇ ਨੂੰ ਐ ਖੇਡ ਕੇ ਰੱਖਤਾ।
ਹੂੰ
ਜਾਣੀ ਕਿ ਜਿਹਨੂੰ ਆਪਾਂ ਕਹਿ ਦਈਏ ਨਾ ਪੰਜਾਬੀ 'ਚ, ਜਿਹੜੇ ਅੰਧ ਵਿਸ਼ਵਾਸੀ ਲੋਕ ਕਹਿੰਦੇ ਵੀ ਪ੍ਰੇਤ ਵੜ ਗਿਆ ਸਾਡੇ ਘਰੇ, ਭੈਣ ਜਿੰਦਾ ਪ੍ਰੇਤ ਵੜ ਗਿਆ, ਉਹਨੇ ਸਾਡਾ ਪਰਿਵਾਰ ਐ ਖੇਰੂ ਖੇਰੂ ਕਰਤਾ।
ਹੂੰ ਹੂੰ। ਬੱਚੇ ਕਿੰਨੇ ਆ ਤੁਹਾਡੇ?
ਬੱਚੇ ਦੋ ਆ ਜੀ ਮੇਰੇ ਬੱਚੇ, ਇੱਕ ਬੇਟਾ, ਵੱਡੀ ਬੇਟੀ ਹੈ, ਛੋਟੀ ਛੋਟਾ ਬੇਟਾ।
ਹੂੰ। ਅੱਛਾ, ਅੱਡ ਹੋਇਆਂ ਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਸਾਨੂੰ ਹੋ ਗਏ ਹੋਣਗੇ ਜੀ ਪੰਦਰਾਂ ਸਾਲ ਦੇ ਨੇੜੇ ਹੋ ਗਏ ਹੋਣਗੇ।
ਬੱਚੇ ਤੁਹਾਡੇ ਨਾਲ ਹੈ ਕਿ ਤੁਹਾਡੀ ਮਿਸਿਸ ਦੇ ਨਾਲ ਜੀ?
ਬੱਚੇ ਬਸ ਸਾਂਝੇ ਰਹਿ ਗਏ ਹੁਣ ਤਾਂ। ਪਹਿਲਾਂ ਤਾਂ ਮੇਰੇ ਨਾਲ ਸੀਗੇ, ਸੱਤ ਕੁ ਸਾਲ ਦਾ ਸੀਗਾ ਬੇਟਾ, ਲੜਕੀ ਥੋੜ੍ਹੀ ਜਿਹੀ ਵੱਡੀ ਉਹਦੇ ਨਾਲੋਂ, ਤਿੰਨ ਸਾਲ ਦਾ ਫਰਕ ਹੈ ਉਹਨਾਂ ਦਾ।
ਹੂੰ ਹੂੰ ਹੂੰ
ਤੇ ਪਹਿਲਾਂ ਤਾਂ ਮੇਰੇ ਕੋਲੇ ਦਸਵੀਂ ਤੱਕ ਪੜ੍ਹਾਏ ਮੈਂ, ਪੜ੍ਹਾਈ ਵੀ ਬੜੀ ਮੁਸ਼ਕਲ ਨਾਲ, ਕਿਉਂਕਿ ਇਕੱਲੇ ਪਿਤਾ ਤੇ ਬੋਝ ਪੈ ਜਾਣਾ ਸਾਰਾ।
ਹੂੰ ਬਿਲਕੁਲ।
ਮੈਂ ਕਹਿਣਾ ਜੀ ਮੈਂ ਮੇਰੀ ਜ਼ਿੰਦਗੀ ਅੱਜ ਤੱਕ ਤੁਹਾਡੇ ਕੋਲੇ ਬੈਠਾ ਨਾ, ਇੱਥੇ ਮੈਂ ਝੋਨਾ ਲਾਈ ਆ ਰਿਹਾ।
ਹੂੰ
ਤੇ ਜਦੋਂ ਤੋਂ ਸਾਡਾ ਆਪਸ ਵਿੱਚ ਉਹ ਹੋ ਗਿਆ, ਮੇਰੇ ਬੱਚਿਆਂ ਦੇ ਮੈਨੂੰ ਸਕੂਲੋਂ ਵੀ ਮੈਡਮਾਂ ਨੇ ਕਹਿਣਾ ਵੀ ਤੁਹਾਡੇ ਬੱਚੇ ਨੇ, ਤੁਹਾਡੀ ਬੇਟੀ ਨੇ ਬੋਲਦੀ ਨਹੀਂ ਆ, ਵੀ ਕੁਛ ਵੀ ਅਸੀਂ ਕਿੰਨਾ ਕੁਛ ਮਰਜ਼ੀ ਕਹੀ ਜਾਈਏ ਉਹ ਬੋਲਦੀ ਨਹੀਂ।
ਹੂੰ
ਬੋਲੇ ਕਿੱਥੋਂ, ਕਿਉਂਕਿ ਉਹਨਾਂ ਦੀ ਮਾਤਾ ਵੱਖ ਰਹਿ ਰਹੀ ਹੈ, ਪਿਤਾ ਵੱਖ ਰਹਿ, ਤੇ ਬੱਚੇ ਫਿਰ ਨੋਰਮਲ ਨਹੀਂ ਨਾ, ਅਸਰ ਮਾੜਾ ਪੈਂਦਾ ਇੱਦਾਂ ਬਹੁਤ ਸਾਰਾ।
ਹਾਂ, ਅਸਰ ਤਾਂ ਪੈਂਦਾ ਹੀ ਬੱਚੇ। ਹਾਂ।
ਤੇ ਬੇਟੇ ਨੇ ਵੀ ਹੁਣ ਵੀ ਪਤਾ ਕੀ ਆ ਵੀ ਬਹੁਤ ਔਖਾ ਕੰਮ ਹੈ ਬਸ, ਜਿਹਨੂੰ ਜਿਹੜੇ ਵਿਛੋੜੇ ਵਾਲੇ ਬੰਦੇ ਉਹਨਾਂ ਨੂੰ ਪਤਾ, ਸਾਨੂੰ ਪਤਾ ਨਹੀਂ ਵਿਛੋੜਾ ਕਿਹਨੂੰ ਕਹਿੰਦੇ, ਅਸੀਂ ਤਾਂ ਪਹਿਲੀ ਵਾਰ ਵਿਛੜੇ, ਅਸੀਂ ਤਾਂ ਪਹਿਲੀ ਵਾਰ ਵਿਛੜੇ, ਸਾਨੂੰ ਤਾਂ ਪਤਾ ਨਹੀਂ ਵੀ ਕੀ ਕਹਿੰਦੇ ਵਿਛੋੜਾ।
ਹੂੰ ਪਹਿਲੀ ਵਾਰ। ਹਾਂ। ਅੱਛਾ ਬਾਈ ਪ੍ਰੇਮ, ਜਦੋਂ ਤੁਸੀਂ ਪਹਿਲੀ ਕੈਸਟ ਕੀਤੀ ਉਦੋਂ ਕੀ ਗਾਣਾ ਸਾਡੇ ਦਰਸ਼ਕਾਂ ਦੇ ਸਨਮੁਖ?
ਹਾਂ, ਮੈਂ ਟਾਈਟਲ ਗੀਤ ਸੀ ਜਿਹੜਾ ਮੇਰਾ ਕੈਸਟ ਦਾ ਉਹ, ਸਾਲ ਸੋਲ੍ਹਵਾਂ ਚੜ੍ਹੀ ਜਵਾਨੀ, ਹੋ ਗਈ ਸੱਜਣਾ ਅੱਖ ਮਸਤਾਨੀ।
ਹੂੰ
ਸਾਲ ਸੋਲ੍ਹਵਾਂ ਚੜ੍ਹੀ ਜਵਾਨੀ, ਹੋ ਗਈ ਸੱਜਣਾ ਅੱਖ ਮਸਤਾਨੀ। ਲੱਭਦਾ ਏ ਕੋਈ ਹਾਣੀ ਹਾਣ ਦਾ, ਲੱਭਦਾ ਏ ਕੋਈ ਹਾਣੀ ਹਾਣ ਦਾ, ਮੇਰਾ ਹੁਸਨ ਕੁਵਾਰਾ ਵੇ ਬਾਤਾਂ ਪਿਆਰ ਦੀਆਂ, ਆ ਪਾਈਏ ਦਿਲਦਾਰਾ ਵੇ ਬਾਤਾਂ ਇਸ਼ਕ ਦੀਆਂ, ਆ ਪਾਈਏ ਦਿਲਦਾਰਾ ਵੇ ਬਾਤਾਂ ਪਿਆਰ ਦੀਆਂ। ਹੋ ਇਸ਼ਕ ਮੁਸ਼ਕ ਦੇ ਪੁੱਠੇ ਕਾਰੇ, ਮੰਨ ਲੈ ਮੇਰੀ ਗੱਲ ਮੁਟਿਆਰੇ।
ਕਿਆ।
ਇਸ਼ਕ ਮੁਸ਼ਕ ਦੇ ਪੁੱਠੇ ਕਾਰੇ, ਮੰਨ ਲੈ ਮੇਰੀ ਗੱਲ ਮੁਟਿਆਰੇ। ਹੁਸਨ ਜਵਾਨੀ ਮਾਪਿਆਂ ਦੀ ਤੂੰ, ਹੁਸਨ ਜਵਾਨੀ ਮਾਪਿਆਂ ਦੀ ਤੂੰ, ਕਿਉਂ ਬਣਦੀ ਐ ਵੈਰੀ ਨੀ ਮੁੜ ਜਾ ਹਾਣ ਦੀਏ। ਜਾ ਪੋਲੇ ਪੋਲੇ ਪੈਰੀ ਨੀ ਮੁੜ ਜਾ ਹਾਣ ਦੀਏ, ਜਾ ਪੋਲੇ ਪੋਲੇ ਪੈਰੀ ਨੀ ਮੁੜ ਜਾ ਹਾਣ ਦੀਏ ਹੋ।
ਵਾਹ ਜੀ।
ਇਹ ਮੇਰੇ Song ਮੇਰੇ YouTube channel ਤੇ ਵੀ ਹੈ, ਪਾਏ ਹੋਏ ਆ ਮੈਂ।
ਹੂੰ। ਲਿਖਦੇ ਵੀ ਹੋ ਬਾਈ ਤੁਸੀਂ ਆਪ ਹੀ?
ਹਾਂਜੀ, ਲਿਖਦਾ ਵੀ ਆ ਮੈਂ ਥੋੜਾ ਬਹੁਤ ਜਿੰਨਾ ਵੀ ਆ ਜਾਂਦਾ।
ਹੂੰ। ਠੀਕ ਹੈ।
ਲਿਖਣਾ ਕੀ, ਆਪਾਂ ਆਪਣੇ ਆਪ ਨੂੰ ਲਿਖੀ ਜਾਂਦੇ ਹਾਂ।
ਹੂੰ।
ਹੈਂ, ਕੋਈ ਵੀ ਰਾਈਟਰ ਬਸ ਆਪਣੇ ਆਪ ਨੂੰ ਲਿਖੀ ਜਾਂਦਾ।
ਹਾਂ, ਬੰਦਾ ਜ਼ਿੰਦਗੀ ਦੇ ਸੰਘਰਸ਼ ਹੀ ਲਿਖਦਾ।
ਜੀ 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 ਜੀ।
ਤੁਸੀਂ ਹੁਣ ਤੱਕ ਜੇ ਮੰਨ ਲਓ ਆਪਾਂ ਚਲੋ ਗਿਣਤੀ ਦੇ ਵਿੱਚ ਤਾਂ ਬਾਹਲਾ ਨਹੀਂ ਪੈਂਦੇ, ਫਿਰ ਵੀ ਤੁਹਾਡੇ ਧਿਆਨ 'ਚ ਹੋਣਗੇ ਕਿੰਨੇ ਕੁ ਗੀਤ ਲਿਖ ਲਏ ਹੁਣ ਤੱਕ, ਤੇ ਇਦੋਂ ਪਹਿਲਾਂ ਗਾਏ ਕਿੰਨੇ ਸੀਗੇ ਜਦੋਂ ਉਸ ਸਮੇਂ ਤੁਹਾਡੇ ਪ੍ਰੋਗਰਾਮ ਚੱਲਦੇ ਸੀ?
ਗਾਏ ਤਾਂ ਮੈਂ ਬਹੁਤ ਸਾਰੇ ਗੀਤ ਮੈਂ ਆਪਣੇ ਵੀ ਗਾਏ ਆ, ਨਾਮਵਾਰ ਜਿਹੜੇ ਗੀਤਕਾਰ ਹੈਗੇ ਆ ਜਾਣੀ ਉਹਨਾਂ ਦੇ ਵੀ ਗੀਤ ਗਾਏ ਹੋਏ ਆ ਮੈਂ।
ਹੂੰ।
ਸੱਤਾ ਮਾਣੂਕੇ ਵਾਲਾ, ਰੰਧਾਵਾ ਬੁੱਗਰਾ ਵਾਲਾ, ਬੋਹੜ ਮਾਨ ਜੀ, ਹੋਰ ਬਹੁਤ ਸਾਰੇ ਜਾਣੀ ਕਿ ਜਿਹੜੇ ਮੈਂ ਨਾਂ ਲਵਾਂ ਤਾਂ ਬਹੁਤ ਸਾਰੇ ਨਾਮ ਆ ਜਾਣੀ ਕਿ ਜਿਹੜੇ ਨਾਮਵਾਰ, ਬਿੱਟੂ ਕੋਟਕਪੂਰਾ ਜੀ।
ਹੂੰ। ਹਾਂ, ਗੀਤਕਾਰ ਜਿਹੜੇ ਨਾਮਵਾਰ।
ਜੀ ਹਾਂ, ਨਾਮਵਾਰ ਗੀਤਕਾਰ ਜਿਨ੍ਹਾਂ ਦੇ ਗੀਤ ਬਹੁਤ ਸਾਰੇ ਸਿੰਗਰਾਂ ਨੇ ਗਾਏ, ਉਹਨਾਂ ਦੇ ਗੀਤ ਗਾਏ
ਅੱਛਾ ਅੱਛਾ ਕੀ ਲੱਗਦਾ ਬਾਈ ਵੀ ਜਿਸ ਜਦੋਂ ਤੁਸੀਂ ਸ਼ੁਰੂ ਕੀਤਾ ਉਦੋਂ ਇੰਨੀ ਟੈਕਨੋਲੋਜੀ ਨਹੀਂ ਸੀ, ਤੁਸੀਂ ਕਹਿ ਰਹੇ ਸੀਗੇ ਹੈ ਨਾ, ਵੀ ਕੀ ਲੱਗਦਾ ਵੀ ਜਿਸ ਤਰ੍ਹਾਂ ਹੁਣ ਮਾਹੌਲ ਚੱਲ ਰਿਹਾ ਵੀ ਉਹ ਹਥਿਆਰਾਂ ਵਾਲੇ ਚੱਕਵੇਂ ਤੱਕਵੇਂ ਜਿਹੇ ਗੀਤ, ਜੇ ਕਦੇ ਇਸ ਤਰ੍ਹਾਂ ਦੇ ਗਾਉਂਦੇ ਤੇ ਕੀ ਲੱਗਦਾ ਵੀ ਵੱਧ ਫੇਮਸ ਹੋਣਾ ਸੀਗਾ?
ਹੋ ਸਕਦਾ, ਪਰ ਆਪਣੀ ਸੋਚ ਨਹੀਂ ਨਾ ਜੀ ਇਹ।
ਹੂੰ।
ਆਪਣਾ ਜਿਹੜਾ ਅੰਦਰੋਂ ਆਪਣੇ ਗੁਰੂਆਂ ਪੀਰਾਂ ਨੇ ਆਪਣਿਆਂ ਨੇ ਭਰਿਆ ਨਾ ਅੰਦਰ ਵੀ ਨਹੀਂ ਨਹੀਂ ਇਦਾਂ ਦੇ ਤਾਂ ਗਾਉਣੇ ਨਹੀਂ ਗੇ, ਕਿਉਂਕਿ ਆਪਾਂ ਆਪਾਂ ਫੱਕਰਾਂ ਫਕੀਰਾਂ ਦੇ ਬੱਚੇ ਜਿਨ੍ਹਾਂ ਨੇ, ਕਿਉਂਕਿ ਸਿੰਗਰ ਇੱਕ ਪਹਿਲਾਂ ਸਦੀਕ ਸਾਹਿਬ ਸੀ, ਉਹਨਾਂ ਦੇ ਗੀਤ ਵੇਖ ਲਓ, ਰਿਸ਼ਤਿਆਂ ਨੂੰ, ਦਿਓਰ ਭਰਜਾਈ ਦਾ ਰਿਸ਼ਤਾ, ਜੀਜਾ ਸਾਲੀ ਦਾ ਰਿਸ਼ਤਾ, ਪਤੀ ਪਤਨੀ ਦਾ ਰਿਸ਼ਤਾ, ਉਹ ਦੱਸਦੇ ਸੀ ਵੀ ਰਿਸ਼ਤੇ ਇੱਕ ਸਿੰਗਰ ਇੱਕ ਇਹੋ ਜਿਹੀ ਚੀਜ਼ ਹੈ, ਗਾਇਕ ਕੋ ਕੋਈ ਵੀ ਸੁਨੇਹਾ ਉਹਨਾਂ ਨੂੰ ਕੋਲੇ ਲੋਕਾਂ ਤੱਕ ਉਹ ਪਹੁੰਚਾ ਸਕਦੇ ਹੁੰਦੇ ਨਾ।
ਹੂੰ। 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 ਉਹਦਾ ਅਸਰ ਤਾਂ ਹੁੰਦਾ ਹੀ ਹੈ।
ਹਾਂ, ਉਹਨਾਂ ਦੇ ਵਿੱਚ ਇਹੋ ਜਿਹੀ ਕਲਾ ਹੁੰਦੀ ਵੀ ਉਹ ਲੋਕਾਂ ਕੋਲੇ ਗੱਲ ਪਹੁੰਚਾ ਸਕਦੇ ਆ ਉਹ।
ਹਾਂ,
ਜੇ ਤਾਂ ਹੁਣ ਮਾੜੀ ਗੱਲ ਪਹੁੰਚਾਵਾਂਗੇ ਤਾਂ ਲੋਕਾਂ ਤੇ ਮਾੜਾ ਅਸਰ ਪਊਗਾ ਉਹਦਾ।
ਬਿਲਕੁਲ।
ਹੈਂ, ਕੋਈ ਨਾ ਕੋਈ ਤਾਂ ਉਹਨਾਂ ਨੂੰ ਪਸੰਦ ਕਰਨ ਵਾਲੇ ਹੁੰਦੇ ਆ ਨਾ।
ਹੂੰ।
ਜੇ ਮਾੜਾ ਗੀਤ ਗਾਵਾਂਗੇ ਤਾਂ ਉਹਨਾਂ ਤੇ ਮਾੜਾ ਅਸਰ ਪੈ ਜਾਊਗਾ।
ਜੀ।
ਜੇ ਆਪਾਂ ਵਧੀਆ ਗੀਤ, ਕੋਈ ਚੰਗਾ ਗੀਤ ਗਾਵਾਂਗੇ ਤੇ ਚੰਗੇ ਚੰਗਾ ਗੀਤ ਪਸੰਦ ਕਰਨਗੇ। ਪਰ ਅੱਜ ਕੱਲ੍ਹ ਲੋਕ ਕੁਝ ਮਾੜੇ ਗੀਤਾਂ ਨੂੰ ਹੀ ਜ਼ਿਆਦਾ ਉਹ ਹਥਿਆਰਾਂ ਵਾਲਿਆਂ ਨੂੰ ਜਾਂ ਕਿੱਦਾਂ ਕੋਈ ਕਿੱਦਾਂ ਇੱਦਾਂ ਦੇ ਗੀਤ ਪਸੰਦ ਕਰਦੇ, ਆਪਾਂ ਸੁਣਦੇ ਵੀ ਆ ਨਾ।
ਹੂੰ। ਹੁਣ ਹੁਣ ਤੱਕ ਜਦੋਂ ਤੋਂ ਤੁਸੀਂ ਸ਼ੁਰੂ ਕੀਤਾ, ਕਿਸੇ ਕੰਪਨੀ ਨਾਲ ਨਹੀਂ ਕਦੇ ਸੰਪਰਕ ਹੋਇਆ ਜਾਂ ਤੁਸੀਂ ਪਹੁੰਚ ਕੀਤੀ ਜਾਂ ਕਦੇ ਕਿਸੇ ਕੰਪਨੀ ਨੇ ਤੁਹਾਡੇ ਤੱਕ ਪਹੁੰਚ ਕੀਤੀ ਹੋਵੇ ਵੀ ਬਾਈ ਇਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਕੋਈ ਸੰਪਰਕ ਦੇ ਵਿੱਚ ਰਵਾਂਗੇ?
ਨਹੀਂ ਜੀ, ਕੰਪਨੀ ਨਾਲ ਮੇਰਾ ਸਤਰੰਗ ਨਾਲ ਹੀ ਸਾਡੇ ਉਸਤਾਦ ਜੀ ਨੇ ਕਹਿ ਕੇ ਤੇ ਇਦਾਂ ਹੀ ਕੰਪਨੀ ਸਤਰੰਗ ਨਾਲ ਸਾਡੀ ਡਿਊਟ ਕੈਸਟ ਹੋਈ ਸੀ ਜਿਹੜੀ, ਉਹ ਸਤਰੰਗ ਨਾਲ ਸੀ।
ਹੂੰ
ਤੇ ਪਹਿਲਾਂ ਜਦੋਂ ਮੈਂ ਸ਼ੁਰੂ ਕੀਤਾ ਸੀ ਆਪਣੇ, ਸਮਝ ਲਓ ਵੀ ਜਵਾਨੀ ਮੌਕੇ ਜਦੋਂ ਆਪਾਂ ਕਹਿ ਦਈਏ, ਉਦੋਂ ਤਾਂ ਮੈਨੂੰ ਆਨੰਦ ਕੰਪਨੀ ਉਹ ਵੀ ਕਹੇ ਸੀ ਵੀ ਇਹ ਬੰਦਾ ਸਾਨੂੰ ਦੇ ਦੇ।
ਹੂੰ
ਜਿਹੜੇ ਮੈਨੂੰ ਬੰਦੇ ਪੇਸ਼ ਕਰਦੇ ਸੀ ਨਾ, ਆਨੰਦ ਕੰਪਨੀ ਵਾਲਿਆਂ ਨੇ ਵੀ ਕਿਹਾ ਵੀ ਇਹ ਬੰਦਾ ਸਾਨੂੰ ਦਿਓ, ਪ੍ਰੀਆ ਵਾਲਿਆਂ ਨੇ ਵੀ ਕਿਹਾ ਵੀ ਬੰਦਾ ਸਾਨੂੰ ਦੇ ਦਿਓ ਵੀ ਇਹ, ਕਿਉਂਕਿ ਉਦੋਂ ਸਿੰਗਰ ਨੂੰ ਆਪ ਕੋਲ ਹੀ ਰੱਖ ਲੈਂਦੇ ਸੀ ਉਹ।
ਹੂੰ ਜੀ। ਹੂੰ ਹੂੰ
ਜਦੋਂ ਅਸੀਂ ਗਾਉਂਦੇ ਸੀ ਨਾ, ਉਦੋਂ ਸਿੰਗਰ ਦੀ ਇੰਨੀ ਸੀਗੀ ਨਾ, ਉਦੋਂ ਸਿੰਗਰ ਨੂੰ ਲੋਕ ਲੈ ਜਾਂਦੇ ਸੀਗੇ ਕੰਪਨੀਆਂ ਵਾਲੇ ਵੀ ਇਹਦੀ ਆਵਾਜ਼ ਵਧੀਆ ਜੀ, ਇਹਨੂੰ ਤਾਂ ਅਸੀਂ ਰੱਖਣਾ।
ਹੂੰ
ਮੈਂ ਆਨੰਦ ਕੰਪਨੀਆਂ ਦੇ ਰਿਹਾ ਵੀ ਕੁਛ ਚਿਰ। ਫਿਰ ਪਾਇਲ ਬਠਿੰਡੇ ਦੀਆਂ ਜਿੰਨੀਆਂ ਕੰਪਨੀਆਂ ਸਾਰੀਆਂ ਮੈਨੂੰ ਰੱਖਦੀਆਂ ਸੀਗੀਆਂ।
ਹੂੰ
ਜਿਹੜੇ ਮੈਨੂੰ ਬੰਦੇ ਪੇਸ਼ ਕਰਦੇ ਉਹਨਾਂ ਨੂੰ ਕਹਿੰਦੇ ਸੀ ਤੁਸੀਂ ਇਹਨੂੰ ਨਾ ਮੈਟਰ ਇੱਧਰਲਾ ਬਠਿੰਡੇ ਵਾਲਾ ਮੈਟਰ ਨਾ ਦਿਓ ਜੀ, ਛੱਤਾ ਮਾਨੂੰ ਕੇਲਾ ਜੀ ਜਿਵੇਂ, ਉਹਦੇ ਕੋਲੇ ਚਲੇ ਗਏ ਪੁੱਛਣ ਵਾਸਤੇ ਵੀ ਆਪਾਂ ਯਾਰ ਬੰਦਾ ਇਹ ਕਿਵੇਂ ਲੱਗਿਆ ਤੈਨੂੰ।
ਹੂੰ ਹੂੰ
ਉਹ ਕਹਿੰਦਾ ਨਾ ਵੀ ਤੁਸੀਂ ਇਸ ਬੰਦੇ ਨੂੰ ਬਠਿੰਡੇ ਵਾਲਾ ਮੈਟਰ ਨਾ ਦਿਓ ਜੀ। ਮੈਨੂੰ ਜਦੋਂ ਸੁਣਿਆ ਉਹਨੇ ਵੀ ਇਹਨੂੰ ਦਿਓ ਜੀ ਜਲੰਧਰ ਸਾਈਡ ਦਾ, ਕਿਉਂਕਿ ਮੈਂ ਉਸਤਾਦ ਜੀ ਨੂੰ ਪਸੰਦ ਕਰਦਾ ਸੀ, ਰੰਗੀਲਾ ਸਾਹਿਬ ਨੂੰ, ਤੇ ਆਪਣੇ 'ਚ ਤਾਂ ਫਿਰ ਉਹੀ ਗੱਲਬਾਤ ਹੋਣੀ।
ਹੂੰ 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 ਜੀ।
ਮੈਂ ਤੁਹਾਨੂੰ ਇੱਕ ਆਪਣਾ ਲਿਖਿਆ ਗੀਤ ਸੁਣਾਉਣਾ।
ਜੀ ਜ਼ਰੂਰ ਜੀ।
ਉਹ ਚੰਗੀ ਨਹੀਂ ਉਹ ਕੀਤੀ ਤੁਸਾਂ ਸੱਜਣ ਪਿਆਰਿਆਂ ਨਾ, ਹੋ ਚੰਗੀ ਨਹੀਂ ਉਹ ਕੀਤੀ ਤੁਸਾਂ ਸੱਜਣ ਪਿਆਰਿਆਂ ਨਾ, ਹੋ ਲੁੱਟ ਲਿਆ ਸਾਨੂੰ ਝੂਠੇ, ਹੋ ਸਾਨੂੰ ਲਿਆ ਲੁੱਟ ਝੂਠੇ ਲਾਰਿਆਂ ਦੇ ਨਾਲ।
ਕਿਆ
ਹੈ ਚੰਗੀ ਨਹੀਂ ਉਹ ਕੀਤੀ ਤੁਸਾਂ ਸੱਜਣ ਪਿਆਰਿਆਂ ਨਾ, ਹੋ ਚੰਗੀ ਨਹੀਂ ਉਹ ਕੀਤੀ ਤੁਸਾਂ ਹੋ ਸੱਜਣ ਪਿਆਰਿਆਂ ਦੇ ਨਾਲ। ਹੋ ਛੱਡਣ ਤੋਂ ਪਹਿਲਾਂ ਨੀ ਤੂੰ ਹਾਏ ਕੁਝ ਤਾਂ ਵਿਚਾਰਦੀ, ਥੋੜੇ ਥੋੜੇ ਦੀ ਥਾਂ ਇੱਕੋ ਵਾਰੀ ਸਾਨੂੰ ਮਾਰਦੀ। ਹਾਏ ਛੱਡਣ ਤੋਂ ਪਹਿਲਾਂ ਨੀ ਤੂੰ ਹਾਏ ਕੁਝ ਤਾਂ ਵਿਚਾਰਦੀ, ਥੋੜੇ ਥੋੜੇ ਦੀ ਥਾਂ ਇੱਕੋ ਵਾਰੀ ਸਾਨੂੰ ਮਾਰਦੀ। ਹੋ ਵੱਢ ਦਿੰਦੀ ਧੌਣ ਭਾਵੇਂ, ਹੋ ਵੱਢ ਦਿੰਦੀ ਧੌਣ ਭਾਵੇਂ ਆਰਿਆਂ ਦੇ ਨਾਲ।
ਹੈ ਚੰਗੀ ਨਹੀਂ ਓ ਕੀਤੀ ਤੁਸਾਂ ਸੱਜਣ ਪਿਆਰਿਆਂ ਨਾਲ, ਹੋ ਚੰਗੀ ਨਹੀਂ ਓ ਕੀਤੀ ਤੁਸਾਂ ਹੋ ਸੱਜਣ ਪਿਆਰਿਆਂ ਦੇ ਨਾਲ।
ਕਿਆ ਬਾਤ, ਇਹ ਤੁਹਾਡੀ ਆਪਦੀ ਆਪਦੀ ਕਲਾ ਹੈ?
ਆਪਣਾ ਲਿਖਿਆ, ਆਪਣਾ ਆਪਦਾ ਜੀ, ਕੰਪੋਜੀਸ਼ਨ ਵੀ ਆਪਦੀ।
ਕਿਆ ਠੀਕ ਹੈ। ਅੱਛਾ ਬਾਈ, ਜਦੋਂ ਬੰਦਾ ਆਪਣਾ ਸੰਘਰਸ਼ ਕਰਦਾ ਜ਼ਿੰਦਗੀ ਦਾ, ਲਗਾਤਾਰ ਅੱਗੇ ਵੱਧਦਾ, ਬੰਦੇ ਦਾ ਇੱਕ ਸੁਪਨਾ ਹੁੰਦਾ ਵੀ ਯਾਰ ਇੱਥੋਂ ਤੱਕ ਜਾਣਾ, ਲੋਕਾਂ ਦੇ ਵਿੱਚ ਨਾਮ ਬਣਾਉਣਾ, ਹਰੇਕ ਬੰਦੇ ਨੂੰ ਆਹੀ ਹੁੰਦਾ ਹੈ ਨਾ।
ਜੀ ਸਰ, ਹਰ ਇੱਕ ਬੰਦੇ ਨੂੰ।
ਤੇ ਜਦੋਂ ਇਸ ਤਰ੍ਹਾਂ ਪਿੱਛੇ ਨੂੰ ਆ ਜਾਣਾ, ਪਰਿਵਾਰ ਦਾ ਵਿਛੋੜਾ ਪੈ ਜਾਣਾ, ਬੱਚੇ ਅਲੱਗ ਹੋ ਜਾਣੇ, ਦੋਵਾਂ ਜੀਆਂ ਦਾ ਵੱਖਰਾ ਹੋ ਜਾਣਾ, ਅੱਜ ਜਿੱਥੇ ਇੱਕ ਨਾਮ ਸੀ ਪ੍ਰੇਮਜੀਤ ਨੂੰ ਸਾਰੀ ਦੁਨੀਆ ਜਾਣਦੀ ਸੀ, ਹੁਣ ਵੀ ਚਲੋ ਜਾਣਦੇ ਆ ਬਹੁਤ ਸਾਰੇ ਬੰਦੇ ਵੀ ਇੱਕ ਪ੍ਰੇਮਜੀਤ ਗਿੱਲ, ਅੱਜ ਇਸ ਤਰ੍ਹਾਂ ਖੇਤਾਂ ਦੇ ਵਿੱਚ ਮਜ਼ਦੂਰੀ ਕਰ ਰਹੇ ਹੋ।
ਜੀ ਜੀ
ਵੈਸੇ ਚਲੋ ਮਜ਼ਦੂਰੀ ਤਾਂ ਬੰਦੇ ਨੂੰ ਕਰਨੀ ਚਾਹੀਦੀ ਆ, ਕਿਰਤ ਤਾਂ ਕਰਨੀ ਚਾਹੀਦੀ ਆ, ਕਦੇ ਮਨ ਢਹਿੰਦੀ ਕਲਾ 'ਚ ਨਹੀਂ ਗਿਆ, ਮਨ ਉਦਾਸ ਨਹੀਂ ਹੋਇਆ ਕਦੇ?
ਜੀ ਜੀ ਮਨ ਉਦਾਸ ਹਰ ਸਮੇਂ ਮਨ ਉਦਾਸ ਹੁੰਦਾ ਬੰਦੇ ਦਾ ਜਦੋਂ ਉਹਦਾ ਰਸਤਾ ਅਲੱਗ ਹੋ ਜਾਵੇ, ਕਿਉਂਕਿ ਸੋਚ ਤਾਂ ਆਪਾਂ ਲੈ ਕੇ ਚੱਲੇ ਵੀ ਅਸੀਂ ਸਿੰਗਰ ਬਣਨਾ,
ਹੂੰ ਹਾਂ,
ਤੇ ਉੱਥੋਂ ਫਿਰ ਉਹਦਾ ਜਦੋਂ ਉਹਦੀ ਤਮੰਨਾ ਵਿੱਚ ਹੀ ਰਹਿ ਜਾਣੀ, ਸਾਰਾ ਜੋ ਕੁਝ ਵੀ ਉਹਦੀ ਸੋਚੀ ਸੋਚਿਆ ਹੋਊਗਾ ਸਭ ਪਿੱਛੇ ਰਹਿ ਜਾਣਾ। ਤੇ ਵੀ ਸੋਚ ਤਾਂ ਬੰਦੇ ਦੀ ਇਹੋ ਜਿਹੀ ਹੋਊਗੀ ਨਾ, ਸੋਚ ਕੇ ਜਮਾ ਬੰਦੇ ਦਾ ਖਤਮ ਹੋ ਜਾਂਦਾ ਬੰਦਾ ਯਾਰ।
ਹੂੰ
ਫਿਰ ਉਹ ਅਸਰ ਜਿਹੜਾ ਬੰਦੇ ਦੀ ਸਿਹਤ ਤੇ ਪੈਂਦਾ,
ਹੂੰ
ਸੋਚੀ ਜਾਣਾ ਬੰਦੇ ਨੇ ਯਾਰ ਮੇਰੀ ਤਾਂ ਕਿੱਧਰ ਦੀ ਸੋਚ ਸੀ ਤੇ ਹੁਣ ਆਪਾਂ ਇੱਧਰ ਫਿਰਦੇ ਹਾਂ। ਹਰ ਪੈਰ ਪੈਰ ਤੇ ਜਦੋਂ ਤੁਸੀਂ ਕੋਈ ਵੀ ਕੰਮ ਕਰੋਗੇ ਤੁਸੀਂ ਆਪ ਉਹਦੇ ਤੋਂ ਆਊਟ, ਜਦੋਂ ਤੁਸੀਂ ਗਾਇਕੀ ਵਾਲਾ ਹੀ ਕਰ ਰਹੇ ਹੋ, ਗਾਇਕ ਬਣਨਾ ਚਾਹੁੰਦੇ ਤੁਸੀਂ ਗਾਇਕੀ ਵਾਲੇ ਕਰ ਰਹੇ ਹੋ, ਤੇ ਤੁਹਾਨੂੰ ਚੱਲਦਾ ਹੋਊਗਾ ਵੀ ਹਾਂ ਯਾਰ ਵੀ ਆਪਣਾ ਸੰਤੁਸ਼ਟ ਹੈ।
ਹੂੰ ਹੂੰ ਹਾਂ, ਚੱਲ ਰਿਹਾ ਕੰਮ।
ਹਾਂ, ਸੰਤੁਸ਼ਟੀ ਦੀ ਤਾਂ ਗੱਲ ਹੈ ਸਾਰੀ।
ਹਾਂ,
ਜਦੋਂ ਬੰਦਾ ਸੰਤੁਸ਼ਟ ਆਪਣੇ ਕੰਮ ਦੇ ਵਿੱਚ, ਉਹਨੂੰ ਕੋਈ ਪਰਵਾਹ ਨਹੀਂ, ਉਹਦੀ ਸਿਹਤ ਵੀ ਠੀਕ ਰਹੂਗੀ, ਉਹਨੂੰ ਸਭ ਕੁਝ ਹੋਊਗਾ। ਜਦੋਂ ਉਹ ਆਪਣਾ ਉਹਦਾ ਰਸਤਾ ਹੀ ਖੋਇਆ ਗਿਆ, ਹੋਰ ਪਾਸੇ ਰਸਤੇ ਚਲਾ ਗਿਆ।
ਹੂੰ
ਮੇਰੀ ਤਾਂ ਗਾਇਕੀ ਸਭ ਕੁਝ, ਜਦੋਂ ਉਹਦਾ ਮੇਰੇ ਪਰਿਵਾਰ ਦਾ ਵਿਛੋੜਾ ਪਿਆ, ਮੇਰੀ ਗਾਇਕੀ ਸਭ ਕੁਝ ਬਸ ਖਤਮ ਹੋ ਗਿਆ ਸੀ।
ਹੂੰ ਹੂੰ
ਉਹ ਤਾਂ ਮੇਰੇ ਪਿੰਡ ਦੇ, ਆਪਣੇ ਪਿੰਡ ਦੇ ਮੁੰਡੇ ਜਿਹੜੇ ਸਿੱਖਣਾ ਚਾਹੁੰਦੇ ਸੀ, ਉਹਨਾਂ ਨੇ ਮੈਨੂੰ ਥੋੜਾ ਥੋੜਾ ਹੌਸਲਾ ਦਿੱਤਾ ਤੇ ਮੇਰੇ ਤੇ ਫਿਰ ਦੂਰੀ ਯਾਰ ਅਸਰ ਹੋ ਗਿਆ ਇਹ ਚੀਜ਼ ਦਾ ਵੀ ਨਹੀਂ ਆਪਾਂ ਕਰਦੇ ਅੱਗੇ।
ਕਰਾਂ
ਤੇ ਨਹੀਂ ਤਾਂ ਮੈਂ ਹਾਰਮੋਨੀਅਮ ਕੀ ਸਭ ਕੁਝ ਉਹਨਾਂ ਨੂੰ ਫੜਾਤਾ ਵੀ ਲਓ ਵੀ ਤੁਸੀਂ ਗਾ ਲਓ ਆਪਦਾ।
ਬਿਲਕੁਲ ਛੱਡ ਗਏ।
ਜਮਾ ਮੈਂ ਛੱਡ ਕੇ ਕੀ ਗਾਉਣਾ ਕੀ ਆ, ਗਾਉਂਦੇ ਚੰਗੇ ਨਹੀਂ ਲੱਗਦੇ ਸੀਗੇ ਆਪਾਂ।
ਹਾਂ
ਜਦੋਂ ਆਪਾਂ ਆਵਾਜ਼ ਕਰਦੇ ਨਾ ਆਪਣੇ ਘਰੋਂ, ਆਂਢੀ ਗੁਆਂਢੀ ਸੁਣਦੇ, ਕਿਉਂਕਿ ਇੱਕ ਪਾਸੇ ਬੰਦੇ ਦਾ ਤਲਾਕ ਹੋ ਗਿਆ, ਵਿਛੋੜਾ ਪੈ ਗਿਆ, ਉਦੋਂ ਫਿਰ ਆਂਢੀ ਗੁਆਂਢੀ ਇਹੀ ਸੋਚ ਲੈਂਦੇ ਵੀ ਯਾਰ ਇਹ ਤਾਂ ਆ ਰੋਈ ਜਾਂਦਾ ਘਰੇ ਆਪਦੇ, ਗਾਣੇ ਗਾ ਗਾ ਰੋਂਦਾ।
ਹਾਂ ਹਾਂ ਹਾਂ
ਉਦੋਂ ਫਿਰ ਇਹ ਚੀਜ਼ਾਂ ਵੀ ਸੋਚ ਆ ਜਾਂਦੀ ਹੈ।
ਕੁਛ ਲੋਕਾਂ ਦੇ ਕੋਲੇ ਜਦੋਂ ਆਪਾਂ ਚਲੇ ਜਾਂਦੇ ਆ ਜਾਂ ਲੰਘਦੇ ਟੱਪਦੇ ਜਾਂ ਕਿੱਦਾਂ, ਉਦੋਂ ਵੀ ਅਗਲਾ ਯਾਰ ਇਹਦੇ ਯਾਰ ਘਰ ਵਾਲੀ ਛੱਡ ਕੇ ਤੁਰ ਗਈ ਯਾਰ, ਇੱਦਾਂ ਤਲਾਕ ਹੋ ਗਿਆ। ਉਦੋਂ ਵੀ ਬੰਦੇ ਨੂੰ ਮਰਨਾ ਹੀ ਪੈਂਦਾ, ਉਦੋਂ ਵੀ ਅਸਰ ਪੈਂਦਾ, ਪੈਂਦਾ ਕਿ ਨਹੀਂ ਪੈਂਦਾ ਵੀ ਯਾਰ ਮੈਨੂੰ ਲੋਕ ਸਮਾਜਿਕ ਤੌਰ ਤੇ ਸਾਰੀਆਂ ਚੀਜ਼ਾਂ ਇਹ ਇਹ ਚੀਜ਼ਾਂ ਵੀ ਬਸ ਅਸਰ ਮਾੜਾ ਹੀ ਪੈਂਦਾ ਬੰਦੇ ਤੇ ਸਾਰੇ ਕਾਸੇ ਤੇ ਹੀ, ਜਦੋਂ ਬੰਦੇ ਦੀ ਸੋਚ ਉਹ ਨਾ ਹੋਵੇ, ਜਦੋਂ ਬੰਦੇ ਦਾ ਸਾਰਾ ਕੁਝ ਖਤਮ ਹੋ ਜਾਏ।
ਹੂੰ ਬਿਲਕੁਲ। ਸਮਾਜਿਕ ਤੌਰ ਤੇ ਬੰਦਾ ਹੈ ਨਾ। ਹੂੰ ਹਾਂ
ਸੋਚ ਤਾਂ ਬਹੁਤ ਵੱਡੀ ਰੱਖੀ ਸੀਗੀ ਵੀ ਅਸੀਂ ਪਤੀ ਪਤਨੀ ਦੋਵੇਂ ਗਾਵਾਂਗੇ, ਡਿਊਟ ਹੈ, ਸਾਡਾ ਗਲਾ ਮਿਲਦਾ ਹੈ।
ਹੂੰ
ਤੇ ਇੱਕ ਗੀਤ ਅਸੀਂ ਕੀਤਾ ਸੀਗਾ, ਸਾਨੂੰ ਮਿਊਜ਼ਿਕ ਡਾਇਰੈਕਟਰ ਨਿੰਮਾ ਵਿਰਕ ਜੀ, ਉਹ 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 ਕਹਿੰਦਾ ਯਾਰ ਤੁਹਾਡਾ ਤਾਂ ਗਲਾ ਹੀ ਬੜਾ ਯਾਰ ਅਟੈਚ ਕਰਦਾ।
ਹੂੰ
ਮੈਂ ਤੁਹਾਨੂੰ ਉਹ ਵੀ ਗੀਤ ਦੇ ਤੁਹਾਨੂੰ ਦੋ ਬੋਲ ਸੁਣਾਉਣਾ।
ਜ਼ਰੂਰ ਜ਼ਰੂਰ ਸੁਣਾਉਣੀ ਚਾਹੀਦੀ ਹੈ ਬਾਈ।
ਮੇਰਾ ਗੀਤ ਉਹ ਰਿਲੀਜ਼ ਨਹੀਂ ਹੋਇਆ ਹਜੇ।
ਹੂੰ
ਪੂਰੀ ਦੀ ਪੂਰੀ ਕੈਸਟ ਇੱਥੇ ਆਪਣੇ ਕੋਟਕਪੂਰੇ ਦੇ ਨਿਸ਼ਾਨ ਸਿੰਘ ਹੈ, ਹੁਣ ਟੀਚਰ ਵੀ ਆ ਸ਼ਾਇਦ ਕੋਈ ਵੱਡੀ ਉਹਦੇ ਤੇ ਹੋਣ।
ਹੂੰ ਓਕੇ, ਪੋਸਟ ਤੇ
ਹਾਂ, ਉਹਨਾਂ ਨੇ ਉਹ ਕੈਸ ਕੈਸਟ ਕੀਤੀ ਸੀਗੀ, ਬੜਾ ਟਾਈਮ ਹੋ ਗਿਆ, ਦਸ ਬਾਰਾਂ ਸਾਲ ਪੁਰਾਣੀ ਹੋ ਗਈ, ਜ਼ਿਆਦਾ ਵੀ ਹੋ ਸਕਦੀ ਹੈ।
ਜੀ।
ਉਹਦੇ ਵਿੱਚ ਗੀਤ ਸੀ, ਇੱਕ ਲਾਈਨ ਉਹਨਾਂ ਦੀ ਸੀ, ਰੂਬੀ ਦੀ ਸੀ, ਇੱਕ ਲਾਈਨ ਮੇਰੀ ਸੀਗੀ।
ਹੂੰ
ਉਹ ਸੀ, ਹੋ ਮੁਟਿਆਰ ਸੋਹਣੀ ਦੀਆਂ ਚਿੱਠੀਆਂ ਵਰਗੀ, ਆਸ਼ਿਕ ਦੀਆਂ ਗੱਲਾਂ ਮਿੱਠੀਆਂ ਵਰਗੀ, ਹੋ ਜ਼ਿੰਦਗੀ ਸੱਜਣਾ ਹੱਥ ਨੀ ਤੇਰੇ, ਜ਼ਿੰਦਗੀ ਸੱਜਣਾ ਹੱਥ ਨੀ ਤੇਰੇ, ਚੱਲਣੀ ਉਹਦੀ ਰਜ਼ਾ, ਮੇਲਾ ਪਲ ਦੋ ਪਲ ਦਾ, ਹਾਏ ਮੁੱਕ ਜਾਣੇ ਨੇ ਸਾਹ, ਮੇਲਾ ਪਲ ਦੋ ਪਲ ਦਾ, ਤੇਰੇ ਮੁੱਕ ਜਾਣੇ ਨੇ ਸਾਹ ਵੇ, ਮੇਲਾ ਪਲ ਦੋ ਪਲ ਦਾ ਵੇ। ਇੱਕ ਦਿਨ ਛੱਡਣੇ ਮਹਿਲ ਮਨਾਰੇ, ਭੈਣ ਭਾਈ ਤੇ ਰਿਸ਼ਤੇ ਪਿਆਰੇ, ਇੱਕ ਦਿਨ ਛੱਡਣੇ ਮਹਿਲ ਮਨਾਰੇ, ਭੈਣ ਭਾਈ ਤੇ ਰਿਸ਼ਤੇ ਪਿਆਰੇ, ਮੇਰੀ ਮੇਰੀ ਨਾ ਕਰ ਬੰਦਿਆ ਵੇ, ਮੇਰੀ ਮੇਰੀ ਨਾ ਕਰ ਬੰਦਿਆ, ਦਮ ਦਾ ਕੀ ਵਸਾ, ਮੇਲਾ ਪਲ ਦੋ ਪਲ ਦਾ, ਹਾਂ ਮੁੱਕ ਜਾਣੇ ਨੇ ਸਾਹ, ਮੇਲਾ ਪਲ ਦੋ ਪਲ ਦਾ, ਤੇਰੇ ਮੁੱਕ ਜਾਣੇ ਨੇ ਸਾਹ ਵੇ, ਮੇਲਾ ਪਲ ਦੋ ਪਲ ਦਾ, ਮਹਿਰਮਾ ਵੇ।
ਕਿਆ ਅੱਛਾ ਬਾਈ, ਲਾਸਟ ਸਵਾਲ, ਜਦੋਂ ਤੁਸੀਂ ਸ਼ੁਰੂ ਕੀਤਾ ਤੇ ਹੁਣ ਤੱਕ ਦਾ ਸਫ਼ਰ, ਮਾਪਿਆਂ ਦਾ ਕਿ ਮਾਪਿਆਂ ਦੀ ਸ਼ਮੂਲੀਅਤ ਕਿਸ ਤਰ੍ਹਾਂ ਰਹੀ, ਕਿਸ ਤਰ੍ਹਾਂ ਦਾ ਹੁੰਗਾਰਾ ਰਿਹਾ ਗਾਇਕੀ ਤੋਂ ਲੈ ਕੇ ਹੁਣ ਤੱਕ?
ਜੀ ਸਰ।
ਕਿਉਂਕਿ ਚੜ੍ਹਦੀ ਕਲਾ 'ਚ ਵੀ ਰਹੇ ਹੋ, ਹੁਣ ਇਸ ਟਾਈਮ ਕਿਤੇ ਨਾ ਕਿਤੇ ਮਨ ਉਦਾਸ ਹੋ ਜਾਂਦਾ, ਮਾਂ ਪਿਓ ਦਾ ਰਿਸਪੌਂਸ ਕਿਸ ਤਰ੍ਹਾਂ ਦਾ ਰਿਹਾ?
ਜੇ ਮਾਂ ਪਿਓ ਦੀ ਕਿਰਪਾ ਨਾ ਹੁੰਦੀ ਤਾਂ ਸਮਝੋ ਪ੍ਰੇਮਜੀਤ ਇੱਥੇ ਬੈਠਾ ਹੀ ਨਾ ਹੁੰਦਾ।
ਹੂੰ।
ਸਭ ਤੋਂ ਵੱਡੀ ਤਾਂ ਮੈਂ ਕਦੀ ਤੁਹਾਨੂੰ ਦੱਸਾਂ ਵੀ ਹੋਰ ਕਿਤੇ ਜਾਣ ਦੀ ਤਮੰਨਾ ਨਹੀਂ ਰੱਖਦਾ।
ਜੀ।
ਕਿਤੇ ਵੀ ਹੋਰ ਜਾਣਾ ਮੈਂ ਮੇਲੇ ਮੇਲਿਆਂ ਤੇ ਜਾ ਵੜੇ ਜਾਂ ਕਿਤੇ ਵੀ ਉਹ ਜਾਣਾ, ਉਹ ਆਪਣੇ ਦੇਖਣ ਦੇ ਵਾਸਤੇ।
ਹੂੰ।
ਸਭ ਤੋਂ ਵੱਡਾ ਰੱਬ ਬਸ ਮਾਤਾ ਪਿਤਾ ਨੂੰ ਮੰਨਦਾ ਮੈਂ, ਹੋਰ ਆਪਣਾ।
ਹੂੰ। ਠੀਕ ਹੈ। ਇਸ ਤੋਂ ਬਾਅਦ ਫਿਰ ਹੁਣ ਕੀ ਪ੍ਰੋਗਰਾਮ ਕਰਦੇ ਹੋ? ਹੁਣ ਤਾਂ ਚਲੋ ਸੀਜ਼ਨ ਲਾ ਰਹੇ ਹੋ, ਫਿਰ ਉਸ ਤੋਂ ਬਾਅਦ ਕੀ ਕੰਮ ਕਰਦੇ ਹੋ?
ਉਸ ਤੋਂ ਬਾਅਦ ਥੋੜੇ ਬਹੁਤੇ ਪ੍ਰੋਗਰਾਮ ਚੱਲ ਪੈਣਗੇ, ਜੋ ਵੀ ਸਾਡੇ ਕੋਲੇ ਆ ਜਾਵੇ ਨਾ ਪ੍ਰੋਗਰਾਮ।
ਹੂੰ।
ਜੇ ਕਿਸੇ ਨੇ ਕਹਤਾ ਵੀ ਦੀਵਾਨ ਪੀਰਾਂ ਫਕੀਰਾਂ ਦਾ ਲਾਉਣਾ, ਸਾਡੇ ਕੋਲੇ ਮੈਟਰ ਉਹ ਵੀ ਹੈਗੇ, ਮੁੰਡੇ ਵੀ ਹੈਗੇ ਮੇਰੇ ਨਾਲ।
ਜੀ। ਹੂੰ।
ਜੇ ਸਾਡੇ ਕੋਲੇ ਕਵਾਲੀ ਮਹਿਫਲ ਦਾ ਆ ਗਿਆ, ਜਿੰਨੀ ਕੁ ਸਾਨੂੰ ਜਿੰਨੀ ਕੁ ਨੌਲੇਜ ਮਾਲਕ ਨੇ ਦਿੱਤੀ ਹੈ, ਉਹਨਾਂ ਕੁ ਜਾਣੀ ਕਿ ਸਾਨੂੰ ਕਹਿੰਦੇ ਵੀ ਤੁਹਾਡੇ ਤੋਂ ਕਵਾਲੀ ਸੁਣਨੀ, ਅਸੀਂ ਕਹਿ ਦਿੰਦੇ ਸੁਣਾ ਦਿੰਦੇ ਜਿੰਨੀ ਸਾਨੂੰ ਆਉਂਦੀ ਹੈ।
ਹਾਂ। ਨੌਲੇਜ। ਜੀ।
ਪਰ ਆਪਾਂ ਕਿਹੜਾ ਕਵਾਲ ਹੈ, ਆਪਣੇ ਤਾਂ ਪਹੁੰਚ ਤੋਂ ਬਾਹਰ ਹੈ।
ਹੂੰ। ਹਾਂ।
ਤੇ ਜਿੰਨਾ ਕੁਛ ਆਉਂਦਾ ਉਹਨਾਂ ਹੀ ਸਰੋਤਿਆਂ ਨੂੰ ਬਸ ਸੁਣਾ ਦਈਦਾ ਤੇ ਚੱਲੀ ਜਾਂਦਾ ਬਸ। ਸਿਆਲ ਦੇ ਵਿੱਚ ਭੰਗੜੇ ਮਲਵਈ ਗਿੱਧੇ ਦਾ ਚੱਲ ਪਊਗਾ, ਤੇ ਉਦੋਂ ਫਿਰ ਕਿਸੇ ਨਾਲ ਵੀ ਜਾ ਵੜੀਦਾ ਸਾਈਡ ਤੇ, ਤੇ ਕਿਉਂਕਿ ਆਪਾਂ ਤਾਂ ਉੱਥੇ ਜਾ ਕੇ ਆਪਦੀ ਕਲਾ ਹੀ ਕਰਨੀ ਨਾ।
ਮਲਵਈ ਗਿੱਧਾ, ਹੂੰ। ਹੂੰ। ਜੀ। ਕਲਾ ਹੀ ਕਰਨੀ।
ਹਾਂ, ਤੇ ਗਾਇਕੀ ਦੇ ਜ਼ਰੀਏ ਜੋ ਵੀ ਸਾਨੂੰ ਆ ਜੇ ਪ੍ਰੋਗਰਾਮ ਵੀ ਗਾਉਣਾ ਹੈ, ਭਲਾਂ ਦੀ ਧਾਰਮਿਕ ਹੋਵੇ, ਪੀਰਾਂ ਫਕੀਰਾਂ ਦਾ ਹੋਵੇ, ਭਲਾ ਜੋ ਮਰਜ਼ੀ ਕੁਆਲੀ ਮਹਿਫਲ ਦਾ ਹੋਵੇ, ਜਾਗੋ ਕੱਢਣੀ ਹੈ, ਜਾਂ ਕਿਸੇ ਨੇ ਕਹਿਤਾ ਵੀ ਤੁਹਾਨੂੰ ਢੋਲ ਚਾਹੀਦਾ ਸਾਨੂੰ, ਮੁੰਡੇ ਆਪਾਂ ਢੋਲ ਵਾਲੇ ਭੇਜ ਦਈਦੇ ਆ।
ਹਾਂ। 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 ਜੀ। ਹੂੰ। ਹੂੰ। ਕੋਈ ਸੱਭਿਆਚਾਰਕ ਗੀਤ ਅਖੀਰ ਦੇ ਵਿੱਚ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ ਜਿਹੜਾ ਤੁਸੀਂ ਆਪ ਲਿਖਿਆ।
ਵੈਸੇ ਤਾਂ ਮੈਂ ਜਿੰਨੇ ਵੀ ਗੀਤ ਗਾਏ ਅੱਜ ਤੱਕ, ਮੈਂ ਸਾਰੇ ਸੱਭਿਆਚਾਰ ਹੀ ਗਾਏ ਆ।
ਹੂੰ। ਹੂੰ।
ਪਰਿਵਾਰਕ ਗੀਤ ਮੇਰੇ ਦੂਰਦਰਸ਼ਨ ਤੇ ਵੀ ਗੀਤ ਜਿੰਨੇ ਜਿੰਨੇ ਹਾਂ ਜਿੰਨੇ ਗੀਤ ਮੇਰੇ ਆਏ ਆ, ਉਹ ਸਾਰੇ ਦੇ ਸਾਰੇ ਪਰਿਵਾਰ ਦੇ ਵਿੱਚ ਬੈਠ ਕੇ ਹੀ ਸੁਣੇ ਜਾਂਦੇ ਆ।
ਲੋਕ ਤੱਤ ਆਪਾਂ ਕਹਿ ਸਕਦੇ ਹਾਂ। ਹੂੰ।